ਜੀ ਸਾਰਿਆਂ ਨੂੰ Onkar dairy farm ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਤੇ ਅੱਜ ਵੀਰ ਜੀ ਤੁਹਾਨੂੰ ਦੋ ਤਾਜ਼ੀਆਂ ਸੂਈਆਂ ਝੋਟੀਆਂ, ਇੱਕ ਬੂਰੀ ਝੋਟੀ ਚਾਰ ਦੰਦ ਪਹਿਲਾ ਸੂਆ, ਤੋਕੜ ਗੱਭਣ ਮੱਝ 7 ਮਹੀਨੇ ਦੀ ਚੈੱਕ ਪਾਸ, ਦੁੱਧ ਵੀ ਨਾਲ 3 ਮਹੀਨੇ ਦੀ ਚੈੱਕ ਪਾਸ ਝੋਟੀ ਬਹੁਤ ਵੱਡੀ, 7 ਕਿਲੋ ਦੁੱਧ, ਨਿੱਕੇ ਸਿੰਗ ਦੀ ਜਮਾਂ। ਆ 2 ਮਹੀਨੇ ਦੀ ਚੈੱਕ ਪਾਸ ਤੇ ਆ ਇੱਕ ਤਾਜ਼ੀ ਸੂਈ ਝੋਟੀ। ਤੁਹਾਡੇ ਨਾਲ ਕਰਦੇ ਹਾਂ ਡਿਟੇਲ ਸਾਰੀਆਂ ਦੀ ਸ਼ੇਅਰ, ਤੇ ਵੀਡੀਓ ਨੂੰ ਪੂਰੀ ਵੇਖਿਓ ਜੀ, ਪੂਰੀ ਵੇਖ ਕੇ ਸੰਪਰਕ ਕਰਿਓ। ਕੱਲੀ ਕੱਲੀ ਦੀ ਤੁਹਾਡੇ ਨਾਲ ਜਾਣਕਾਰੀ ਸ਼ੇਅਰ ਕਰਦੇ ਹਾਂ। ਤੇ ਇੱਥੋਂ ਸ਼ੁਰੂਆਤ ਕਰੀਏ ਜੀ।
ਹਾਂਜੀ।
ਹੋਰ ਮੰਗਲੂ ਜੀ ਕਾਇਮ ਜੇ?
ਹਾਂਜੀ।
ਨਾਮ ਉਂਕਾਰ ਸਿੰਘ, ਪਿੰਡ ਘੋਗਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ। ਨੰਬਰ 9779283441, 9779283441। ਤੇ ਅੱਜ ਆਪਣੇ ਕੋਲ ਤਿੰਨ ਤੋਕੜਾਂ ਗੱਬਣਾ, ਚੰਗੀਆਂ ਚੰਗੇ ਰਿਕਾਰਡ ਵਾਲੀਆਂ।
ਹਾਂਜੀ। ਠੀਕ ਆ।
ਤੇ ਦੋ ਤਾਜ਼ੀਆਂ, ਤਾਜ਼ੀਆਂ ਵੀ ਚੰਗੀਆਂ ਤੇ ਜਮਾਂ ਛੋਟੀ ਛੋਟੀ ਕੀਮਤ ਕਰਨੀ।
ਠੀਕ ਆ।
ਠੀਕ ਹੈ ਜੀ।
ਹਾਂਜੀ, ਆ ਬੂਰੀ।
ਤੇ ਇਹ ਤੋਂ ਸ਼ੁਰੂਆਤ ਕਰੀਏ ਕਿ ਉਧਰੋਂ ਕਰੀਏ ਤਾਜ਼ੀ ਤੋਂ?
ਆ ਬੂਰੀ ਤੋਂ ਕਰੀਏ ਜੀ।
ਬੂਰੀ ਜੀ, ਇਹਦਾ ਸੂਆ ਜੇ ਪਹਿਲਾ।
ਠੀਕ ਆ।
ਹਾਂਜੀ, ਤੇ ਮਗਰ ਇਹਦੇ ਕੱਟਾ।
ਉਹ ਜਿਹੜਾ ਕੱਟਾ ਆ।
ਹਾਂਜੀ, ਦੁੱਧ ਇਹਦੇ ਕੋਲ ਜੇ 7 ਕਿਲੋ ਜੀ, ਹੋਊਗਾ 8, 7 ਦੀ ਗਾਰੰਟੀ ਆ।
ਠੀਕ ਆ।
ਥਣ ਥੁਣ ਵਿਖਾ ਲਓ ਜੀ, ਵੇਖੋ ਕੱਲਾ ਕੱਲਾ ਥਣ ਆ ਜੀ। ਠੀਕ ਹੈ ਜੀ।
ਹਾਂਜੀ।
ਤੇ ਕੁਆਲਿਟੀ ਕੁਆਲਿਟੀ ਬਹੁਤ ਹੈ ਜੀ।
ਠੀਕ ਆ।
ਹਾਂਜੀ, ਤੇ ਜਾਇਜ਼ ਕੀਮਤ ਕਰਾਂਗੇ, ਨਜਾਇਜ਼ ਕੀਮਤ ਨਹੀਂ ਕਰਾਂਗੇ ਜੀ। ਠੀਕ ਹੈ ਮੰਗਲੂ ਜੀ,
ਹਾਂਜੀ।
ਵਿਖਾ ਲਈਏ ਤੋਰ ਕੇ?
ਦਿਖਾ ਲਓ ਜੀ।
ਵੇਖੋ ਜੀ, ਇੱਧਰ ਨੂੰ ਤੋਰ ਦਿੰਦੇ ਜੀ। ਕਰੋ ਚੈੱਕ ਮਗਰੋਂ, ਕਰਾਓ ਲੇਵਾ ਲੂਵਾ ਚੈੱਕ।
ਥਣ ਬਹੁਤ ਵਧੀਆ ਲਾਇਆ ਜੀ।
ਥਣ ਗਿੱਠ ਗਿੱਠ ਤੇ ਲੱਗਾ ਕਿ ਨਹੀਂ?
ਮੈਂ ਕਿਹਾ ਪੂਰਾ ਲੱਗਾ ਆ ਜੀ।
ਹਾਂਜੀ, ਵਿਖਾ ਲਓ, ਕੁਆਲਿਟੀ ਚੈੱਕ ਕਰਾਓ ਪੂਰੀ। ਲਓ ਮੰਗਲੂ ਜੀ, ਵੇਖੋ ਜੀ। ਠੀਕ ਹੈ ਜੀ, ਹੋਰ ਤੋਰ ਦਈਏ?
ਹਾਂਜੀ। ਠੀਕ ਠੀਕ ਹੈ।
ਵੇਖੋ ਜੀ,
ਬੰਦ। ਫੇਸ ਕੁਆਲਿਟੀ ਵੇਖ ਲਓ ਜੀ। ਕੀਮਤ ਇਹਦੀ ਕਿੰਨੀ ਕੁ ਹੈ?
ਕੀਮਤ ਇਹਦੀ ਕਰ ਦਈਏ 90,000।
ਕਰ ਦੋ, ਤੁਸੀਂ ਕਰ ਦੋ, ਅੱਜ ਤੁਸੀਂ ਕਰੋਗੇ।
ਕਿੰਨੇ ਦੀ ਦੇ ਦਈਏ ਜੀ? ਤੁਸੀਂ ਦੱਸੋ।
ਦੱਸੋ ਤੁਸੀਂ।
85 ਦੀ ਦੇ ਦਈਏ।
ਠੀਕ ਆ।
ਹੈਂ, ਹੋਰ ਕਰ ਦਈਏ ਮਾਨਤਾਨ?
ਠੀਕ ਹੈ। ਕਰ ਦੋ ਤੁਸੀਂ।
ਵੇਖੋ ਜੀ, ਠੀਕ ਆ, ਚੋਣ ਚਾਣ ਬਹੁਤ ਜ਼ਿਆਦਾ ਚੰਗੀ ਆ ਜੀ।
ਹਾਂਜੀ। ਠੀਕ ਆ।
ਇਹ ਦੇ ਦਈਏ ਜੀ ਝੋਟੀ ਆਪਾਂ 80,000 ਦੀ।
ਠੀਕ ਆ।
ਠੀਕ ਆ, 80,000 ਚੋਂ 2000 ਛੱਡ ਦੇ, 78,000 ਦੀ। ਜਮਾਂ ਨਾਰਮਲ ਕੀਮਤ ਹੀ ਕਰਨੀ ਹੈ।
ਜੱਸ ਨੂੰ 78,000 ਦੀ।
ਜੈਸ ਨੋ 78,000 ਦੀ, ਮਗਰ ਕੱਟਾ ਜੇ ਤੇ ਤਾਜੀ ਸੂਈ ਜੇ, ਉਹ ਬੱਚਾ ਦਿਖਾ ਦਿਓ।
ਹਾਂਜੀ। ਆਹ ਕੱਟਾ ਮਗਰ।
ਹਾਂਜੀ, ਠੀਕ ਹੈ ਜੀ।
ਹਾਂਜੀ।
ਤੇ ਆਹ ਜਿਹੜੀ ਝੋਟੀ ਆ, ਇਹਨੂੰ 8ਵਾਂ ਮਹੀਨਾ ਲੱਗ ਗਿਆ ਜੀ।
ਠੀਕ ਆ।
ਚੈੱਕ ਪਾਸ ਦੀ ਇਹਦੀ ਫੁੱਲ ਗਾਰੰਟੀ ਆ, ਵੱਡੀ ਝੋਟੀ ਆ, ਆਪਣੇ ਕੋਲੋਂ ਗਈ ਤਾਜੀ, ਸਾਰਾ ਕੁਛ ਦੀ ਗਾਰੰਟੀ ਇਹਦੀ। ਪਹਾੜੇ ਤੇ ਮਿਲਦੀ ਜੇ 3 ਕਿਲੋ ਦੁੱਧ ਜੇ ਥਣ ਪਾਸ ਕਰਾਉਣ ਜੋਗਾ।
ਠੀਕ ਆ।
ਠੀਕ ਹੈ ਜੀ।
ਹਾਂਜੀ।
ਥਣ ਪਾਸ ਕਰਾਉਣ ਜੋਗਾ 3 ਕਿਲੋ ਦੁੱਧ।
ਤੇ ਵੇਖੋ। ਹਾਂਜੀ, 8ਵਾਂ ਮਹੀਨਾ ਲੱਗ ਗਿਆ ਜੀ।
ਠੀਕ ਆ।
ਹਾਂਜੀ, 3 ਮਹੀਨਿਆਂ ਨੂੰ ਹੋਰ ਸੂ ਪੈਣੀ ਆ ਕਿਉਂਕਿ ਗੱਭਣ।
ਸਾਂਭ ਕੋਈ ਚੰਗੀ ਕਰੇ ਫਿਰ।
ਸਾਂਭ ਚੰਗੀ ਕਰੇ ਤੇ ਜਿੰਨੇ ਰੁਪਈਏ ਮਰਜ਼ੀ ਤਿਆਰ ਹੋਈ ਤੇ ਵੱਟ ਸਕਦਾ ਜੀ।
ਅੱਛਾ।
ਹਾਂ, ਤਿੰਨੇ ਮਈਆਂ ਚੰਗੀਆਂ, ਤਿੰਨੇ ਰਿਕਾਰਡ ਵਾਲੀਆਂ, ਤਿੰਨੇ ਵੇਖੀਆਂ ਡੱਠੀਆਂ ਆਪਣੀਆਂ।
ਠੀਕ ਹੈ।
ਕੀਮਤਾਂ ਵੀ ਜਾਇਜ਼ ਆ ਜੀ ਇਹਨਾਂ ਦੀਆਂ।
ਠੀਕ ਹੈ, ਦਿਖਾ ਲਓ ਜੀ ਤੋਰ ਕੇ।
ਲਓ ਜੀ ਮੰਗਲੂ ਜੀ, ਕਰਾਓ ਚੈੱਕ ਜੀ।
ਥਣ ਥੁਣ ਤੁਸੀਂ ਚੈੱਕ ਕਰ ਸਕਦੇ ਜੋ।
ਵੇਖੋ ਜੀ, ਕਰਾਓ ਚੈੱਕ ਜੀ, ਕਰਾਓ ਚੈੱਕ।
ਲੈ ਆਵੋ ਜੀ।
ਪਹਾੜੇ ਤੇ ਮਿਲਦੀ ਹੈ ਜੀ।
ਠੀਕ ਆ।
ਹਾਂਜੀ,
ਪਹਾੜੇ ਤੇ ਮਿਲਦੀ ਆ ਜੀ।
ਕਰਾਓ ਮੰਗਲੂ ਜੀ ਚੈੱਕ। ਬੰਦ ਗਏ ਜੀ।
ਬੰਦ। ਕੀਮਤ ਇਹਦੀ ਕਿੰਨੀ ਕੁ?
ਕੀਮਤ ਜਿੰਨੀ ਕਹੋ ਜੀ ਮੰਗਲੂ ਜੀ, ਉਨੀ ਕਰ ਦਈਏ।
ਕਰ ਦੋ ਤੁਸੀਂ।
ਝੋਟੀ ਤੇ ਆ 3 ਮਹੀਨੇ ਖੜਦੀ ਸਾਰੇ।
ਹਾਂਜੀ।
ਝੋਟੀ ਤੇ ਚੰਗੇ ਰੁਪਈਆਂ ਵਾਲੀ, ਆਪਾਂ ਜਿੰਨੇ ਦੀ ਕਵੇ ਓਨੇ ਦੀ ਦੇ ਦਾਂਗੇ।
ਵੇਖੀ।
ਵੇਖ, ਮੋਹਰਾ ਚ ਆ ਪਿਓਰ।
ਪੂਰੀ ਮੋਹਰਾ 'ਚ।
ਹਾਂਜੀ, ਚਵਾਈ ਚੂਈ ਬਹੁਤ ਚੰਗੀ ਆ, ਨਾਲੇ ਗੱਬਣ ਵੀ ਚੈੱਕ ਪਾਸ ਵੀ ਆ।
ਕੀਮਤ?
ਵੱਡੀ ਝੋਟੀ ਆ ਲਾਗੇ ਦੀ ਹੋ ਜਾਂਦੀ ਜੀ। ਆ ਦਿਖਾ ਦਿਓ ਜੀ।
ਅੱਛਾ।
ਠੀਕ ਹੈ ਜੀ, ਪੂਰੀ ਫੁੱਲ ਵੱਡੀ।
ਹਾਂਜੀ, ਇਹਦੀ ਕੀਮਤ ਕਿੰਨੀ ਕੁ?
85 ਦੀ ਦੇ ਦਈਏ।
ਠੀਕ ਆ।
ਕਿੰਨੇ ਦੀ ਦੇ ਦਈਏ?
85 ਦੀ।
ਨਹੀਂ,
ਕਰ ਦੋ ਮਾਣ ਤਾਨ।
75 ਦੀ ਜੈਸ ਨੂੰ ਹੀ ਆ।
ਜੱਸ ਨੂੰ।
75 ਦੀ।
ਠੀਕ ਆ।
ਹਾਂ, ਠੀਕ ਹੈ ਜੀ, ਜਮਾ ਜਾਇਜ਼।
ਹਾਂਜੀ। ਮੈਂ ਫੁੱਲ।
ਪਹਾੜੇ ਵਾਲੀ, 8ਵਾਂ ਮਹੀਨਾ ਲੱਗ ਗਿਆ ਜੀ। ਵਿਖਾਲ ਦਿਓ ਜੀ।
ਠੀਕ ਆ।
ਤੇ ਆ ਜਿਹੜੀ ਆ ਜੀ, ਇਹਨੂੰ 3 ਮਹੀਨੇ ਦੀ ਗੱਭਣ ਤੇ 7 ਕਿਲੋ ਦੁੱਧ ਜੀ।
ਹਾਂਜੀ।
ਇਹ ਵੀ ਪਹਾੜੇ ਤੇ ਮਿਲਦੀ ਜੀ।
ਅੱਛਾ।
ਚੰਗੀਆਂ ਝੋਟੀਆਂ, ਵੱਡੀਆਂ ਝੋਟੀਆਂ, ਚੰਗੇ ਰਿਕਾਰਡ ਵਾਲੀਆਂ ਜੀ ਤਿੰਨੇ। ਵੇਖੋ ਜੀ, ਕਰੋ ਚੈੱਕ ਇਹਦਾ ਸਿੰਗ ਸੁੰਗ ਦੀ ਕੁਆਲਿਟੀ ਕਰਾਓ ਚੈੱਕ, ਵੇਖੋ ਜੀ। ਠੀਕ ਹੈ ਜੀ,
ਫੇਸ ਕੁਆਲਿਟੀ ਵੇਖ ਲਓ ਜੀ।
ਵਿਖਾ ਲਓ ਜੀ ਥਣ ਲੇਵਾ।
ਲੈ ਆਵੋ ਜੀ।
ਮੰਗਲੂ ਜੀ, ਬੱਚਾ ਮੈਂ ਹੀ ਚੰਗਾ ਗਈ ਜੀ। ਤੁਹਾਨੂੰ ਆਖਿਆ ਸੀ ਮਾੜੇ ਜੀ ਸਾਈਡ ਤੇ ਕਰਕੇ ਬੰਦ।
ਚੰਗਾ ਗਈ।
ਹਾਂਜੀ,
ਨਹੀਂ, ਬਚਾਈ ਆ।
ਚਲ ਆਜੋ ਆਜੋ, ਵਿਖਾ ਲਓ ਮੈਂ ਹੀ ਵਿਖਾ ਲਓ ਤੁਸੀਂ ਮਗਰ ਹੋ ਜਾਓ। ਲੇਵਾ ਲੂਆ ਵਿਖਾ ਲਓ।
ਬਚਾਈ ਆ।
ਚਲ ਆਜੋ ਆਜੋ, ਵਿਖਾ ਲਓ ਮੱਝ ਨੂੰ।
ਠੀਕ ਯਾਰ। ਬੰਦ ਜੀ।
ਇਹਦੀ ਕੀਮਤ ਕਿੰਨੀ ਕੁ ਹੈ?
ਇਹ ਵੀ 75 ਦੀ।
ਠੀਕ ਆ।
ਜਮਾਂ ਜਾਇਜ਼ ਕੀਮਤ।
ਜੈਸ ਨੋ।
ਜੈਸ ਨੋ। ਵਿਖਾ ਲਓ ਜੀ ਹੁਣ ਤੁਸੀਂ ਮੰਗਲੂ ਜੀ ਉਹਨੂੰ ਖੋਲ ਕੇ। ਇਹ ਜੀ ਜਿਹੜੀ ਆ 3 ਮਹੀਨੇ ਦੀ ਚੈੱਕ ਪਾਸ ਤੇ 7 ਕਿਲੋ ਦੁੱਧ, ਸਿੰਗ ਸੁੰਗ ਦੀ ਕੁਆਲਿਟੀ ਵੇਖ ਲਓ। ਇਹ ਜਿਹੜੀ ਹੈ 7 ਮਹੀਨੇ ਦੀ ਗੱਭਣ ਜੀ। ਵੱਡੀਆਂ ਝੋਟੀਆਂ ਫੁੱਲ, ਤਿੰਨੇ ਇੱਕ ਸਾਈਜ਼ ਦੀਆਂ ਜੀ, ਤਿੰਨੇ ਵੱਡੀਆਂ ਆ ਵੇਖ ਲਓ ਜੀ। ਇਹ ਜਿਹੜੀ ਆ ਇਹ 2 ਦੀ ਗੱਭਣ ਜੇ, ਇਹਦੇ ਥੱਲੇ ਦੁੱਧ ਜੇ 5 ਕਿਲੋ। ਪਹਾੜੇ ਤੇ, ਇਹ ਵੀ ਪਹਾੜੇ ਤੇ, ਇਹ ਵੀ ਪਹਾੜੇ ਤੇ, ਇਹ ਵੀ ਪਹਾੜੇ ਤੇ। ਇਹਦਾ ਪਹਿਲਾ ਸੂਆ ਜੇ, ਇਹ ਤੀਸਰੇ ਸੂਗੀ, ਉਹ ਵੀ ਤੀਸਰੇ ਸੂਗੀ। ਵੱਡੀਆਂ ਝੋਟੀਆਂ ਓਰੀਜਨਲ ਤੀਸਰੇ ਤੀਸਰੇ ਆ। ਇਹ ਦੂਜੇ ਸੂਏ ਸੂਗੀ ਜੀ ਗਾਂ। ਨਿੱਕਾ ਸਿੰਗ, ਕੁਆਲਿਟੀ ਵੇਖ ਲਓ ਝੋਟੀ ਦੀ, ਬਹੁਤ ਜ਼ਿਆਦਾ ਚੰਗੀ। ਲੈ ਜਾਓ, ਲੈ ਜਾਓ ਜੀ। ਪਹਾੜੇ ਤੇ ਮਿਲਦੀ 5 ਕਿਲੋ ਦੁੱਧ ਤੇ 2 ਮਹੀਨੇ ਦੀ ਜੀ ਇਹ ਚੈੱਕ ਪਾਸ। ਲੈ ਆਓ ਜੀ। ਵੇਖੋ ਮੰਗਲੂ ਜੀ, ਚੰਗੀ ਆ ਝੋਟੀ।
ਮੈਂ ਸਿਰਾ ਹੀ ਆ।
ਅੱਜ ਤਿੰਨ ਤੋਕੜਾਂ ਗੱਭਣਾਂ ਪਾਤੀਆਂ।
ਅੱਛਾ।
ਤੋਕੜਾਂ ਗੱਭਣਾਂ ਲੋਕ ਕਹਿੰਦੇ ਆ ਤਾਂ ਭਾਵੇਂ ਤਿੰਨੇ ਹੀ ਕੋਈ ਲੈ ਲੇ। ਤੇ ਕੀਮਤਾਂ ਵੀ ਜਾਇਜ਼ ਤੇ ਵੱਡੀਆਂ ਝੋਟੀਆਂ ਤੇ ਪਿਓਰ ਮਲਵੈਣਾ। ਠੀਕ ਹੈ ਜੀ।
ਹਾਂਜੀ।
ਇਹ ਕਿੰਨੇ ਦੀ ਦੇ ਦਈਏ ਮੰਗਲੂ ਜੀ?
ਦੇ ਦਈਏ 85 ਦੀ।
ਨਹੀਂ, 85 ਦੀ ਨਾ ਦਈਏ, ਇਹ ਤਾਂ ਘੱਟ ਦਈਏ ਉਹਦੇ ਨਾਲੋਂ ਯਾਰ।
80 ਦੀ।
ਇਹ ਦਈਏ 70 ਦੀ।
ਠੀਕ ਆ।
ਹਾਂ, ਇਹ 70 ਦੀ, ਇਹ 75 ਦੀ ਤੇ ਆ ਵੀ ਵੱਡੀ ਝੋਟੀ ਵੀ 75 ਦੀ। ਇਹ ਜਿਹੜੀ ਹੈ ਇਹ 7 ਦੀ, 3 ਦੀ, 2 ਦੀ। ਬਹੁਤ ਚੰਗੀ ਆ। ਇਦਾਂ ਦਾ ਨਾ ਗੰਢਾ ਦਿਆ ਕਰ, ਚੰਗੀ ਤਰ੍ਹਾਂ ਗੰਢਾ ਦਿਆ ਕਰ। ਵੇਖੋ ਗੰਢਾਂ ਦਿੱਤੀਆਂ ਮੰਗਲੂ ਜੀ।
ਠੀਕ ਆ।
ਆ ਝੋਟੀ ਜੇ ਤਾਜੀ ਸੂਈ, ਇਹ ਝੋਟੀ ਆ ਬੋਲੇ ਤੇ ਹੱਲੇ।
ਅੱਛਾ।
ਤੇ ਪਹਿਲਾ ਸੂਆ ਤੇ ਵੱਡੀ ਝੋਟੀ ਆ ਤੇ ਚੌਕ ਦੇ ਦੰਦ ਕੱਢਣ ਡਈ ਆ। ਤੇ ਮਗਰ ਕੱਟੀ ਆ ਜੀ ਇਹਦੇ ਆ ਜਿਹੜੀ, ਚੈੱਕ ਕਰ ਲਓ ਵੀਰ ਜੀ।
ਇਹ ਦੋਂਦੀ ਫਿਰ।
ਆ ਕੱਟੀ ਜੇ ਮਗਰ ਤੇ ਬਹੁਤ ਚੰਗੀ ਝੋਟੀ ਆ, ਵੱਡੀ ਝੋਟੀ ਆ, ਵੇਖੋ। ਇਹਦੀ ਕੀਮਤ ਜਿਹੜੀ ਆ ਫੋਨ ਤੇ ਹੀ ਕਰਾਂਗੇ। ਬੋਲੇ ਝੋਟੀ ਆ, 8-9 ਕਿਲੋ ਬੋਲਾ ਵਾ। ਝੋਟੀ ਦੁੱਧ ਤੇ ਆ ਲੈਂਦੀ ਹੈ, ਵੱਡੀ ਝੋਟੀ ਹੈ ਜੀ। ਤੋਰ ਦੋ, ਤੋਰ ਦੋ, ਹੋਰ ਤੋਰ ਦੋ। ਦੇਖੋ ਜੀ।
ਫੇਸ ਕੁਆਲਿਟੀ ਦਿਖਾ ਲਓ ਜੀ।
ਫੇਸ ਕੁਆਲਿਟੀ ਵਿਖਾਲਤੀ ਜੀ। ਦੇਖੋ ਜੀ ਸਿੰਗ ਸੁੰਗ, ਬਹੁਤ ਚੰਗੀ ਝੋਟੀ ਆ। ਕਰੋ ਚੈੱਕ ਜੀ। ਥਣ ਥੁਣ ਕੱਲਾ ਕੱਲਾ, ਲੇਵਾ ਲੂਵਾ ਬਹੁਤ ਮਾਰੂਗੀ ਝੋਟੀ, ਹਲੇ ਸੂਈ 2 ਦਿਨ ਦੀ ਆ, ਤਾਜੀ ਸੂਈ ਆ ਜੀ। ਆਹ ਬੱਚਾ ਮਗਰ, ਕੱਟੀ ਮਗਰ ਆ। ਠੀਕ ਹੈ ਮੰਗਲੂ ਜੀ?
ਹਾਂਜੀ।
ਆਹ ਵੇਖ ਲਓ ਜੀ,
ਨਾੜੂ ਬੱਚਾ ਬੱਚਾ ਤੋੜ ਦਿੰਦਾ ਆ, ਹੈਗਾ ਵਾ।
ਹੈਗਾ ਨਾੜੂ ਨਾਲ।
ਉਹ ਵੇਖੋ।
ਇਹ 2 ਦਿਨ ਦੀ ਸੂਈ ਹੈ, ਕੋਈ ਬੋਲਾ ਫਟਾ ਦੇ। ਆ ਵੇਖ ਲਓ। ਇਹ ਆ ਦਿਖਿਆ ਹੁਣ।
ਬੱਚੇ ਤੋੜ ਦਿੰਦੇ ਫਿਰ, ਬੱਚੇ ਅੱਜ ਵੱਜੀ ਸੀ।
ਬਾਕੀ ਝੋਟੀਆਂ ਕੱਲ ਸਾਡੇ ਕੋਲ ਹੋਰ ਵੀ ਸੇਲ ਹੋ ਗਈਆਂ, ਪੰਜ ਝੋਟੀਆਂ ਜੀ। ਨੰਬਰ ਸਾਡਾ 9779283441, 9779283441। ਨਾਂ Onkar ਸਿੰਘ, ਪਿੰਡ ਘੋਗਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ। ਨੰਬਰ 9779283441, 9779283441। ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਧੰਨਵਾਦ ਹੈ ਵੀਡੀਓ ਪੂਰੀ ਵੇਖਣ ਲਈ। ਸਤਿ ਸ਼੍ਰੀ ਅਕਾਲ ਜੀ। ਵੇਖ ਲਓ, ਕਰ ਲਓ ਚੈੱਕ ਜੀ ਫੇਰ ਇੱਕ ਵਾਰ। ਐ ਕੱਲੀ ਕੱਲੀ ਦੀ ਤੁਹਾਨੂੰ ਖੋਲ ਕੇ ਪੂਰੀ ਤਸੱਲੀ ਕਰਾਈ। ਕਿਉਂ ਮੰਗਲੂ ਜੀ?
ਹਾਂਜੀ।
ਝੋਟੀਆਂ ਵੀ ਚੰਗੀਆਂ, ਤੋਕੜ ਗੱਭਣ ਲੈਣੀ ਆ, ਤੋਕੜ ਗੱਭਣ ਕੋਈ ਲੈ ਸਕਦਾ। ਤਾਜੀ ਲੈਣੀ ਆ, ਤਾਜੀ ਵੀ ਬੂਰੀ ਹੈਗੀ ਨਾਰਮਲ ਕੀਮਤ ਤੇ ਜਮਾਂ। ਤੇ ਜੇ ਚੰਗੀ ਕੀਮਤ ਲਾਉਣੀ ਆ ਤੇ ਫਿਰ ਉਹ ਝੋਟੀ ਹੈਗੀ ਆ। ਤੇ ਤੋਕੜਾਂ ਗੱਭਣਾਂ ਕਿਸੇ ਨੇ ਸਾਂਭ ਕੇ ਗਾਂ ਚੰਗੀ ਕੀਮਤ ਤੇ ਕਰਨੀਆਂ ਤੇ ਫਿਰ ਤੋਕੜਾਂ ਗੱਭਣਾਂ। ਤਿੰਨੇ ਹੀ ਚੰਗੀਆਂ, ਤਿੰਨੇ ਦੀ ਕੁਆਲਿਟੀ ਬਹੁਤ ਆ। ਕੋਈ ਤਿੰਨੇ ਲੈ ਲੇ, ਦੋ ਲੈ ਲੇ, ਇੱਕ ਲੈ ਲੇ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।